ਜੇਕਰ ਤੁਹਾਨੂੰ ਵੀਰਵਾਰ ਨੂੰ ਆਪਣਾ ਜਿਹੜਾ ਉਹ ਗੱਡੀ ਦੇ ਟੈਂਕ ਭਰਨ ਦੀ ਲੋੜ ਹੈ ਤਾਂ ਕੁਝ ਚੰਗੀ ਖਬਰ ਇਹ ਹੈ, ਕਿਉਂਕਿ ਰਾਤੋਂ ਰਾਤ ਗੈਸ ਦੀਆਂ ਕੀਮਤਾਂ ਦੇ ਵਿੱਚ ਲਗਭਗ 1 ਪੈਸੇ ਦੀ ਜਿਹੜੀ ਹੈ ਉਹ ਗਿਰਾਵਟ ਆਈ ਹੈ। ਕੁਝ ਸਟੇਸ਼ਨਾਂ ਤੇ ਤਾਂ 1 ਲੀਟਰ ਨਿਯਮਤ ਗੈਸ 1.66 ਦੇ ਵਿੱਚ ਜਿਹੜੀ ਹੈ ਉਹ ਵੇਚੀ ਜਾ ਰਹੀ ਹੈ। ਸੋ ਅਮਰੀਕਾ ਦੇ ਪੱਛਮੀ ਤੱਟ ਦੇ ਨਾਲ ਚੱਲ ਰਹੇ ਰਿਫਾਈਨਰੀ ਮੁੱਦਿਆਂ ਦੇ ਵਿੱਚ ਨਾਟਕੀ ਢੰਗ ਦੇ ਨਾਲ ਕੁਝ ਸੁਧਾਰ ਹੋਇਆ ਤੇ ਸਥਾਨਕ ਮੰਗ ਨੂੰ ਪੂਰਾ ਕਰਨ ਦੇ ਲਈ ਏਸ਼ੀਆ ਤੋਂ ਸਪਲਾਈ ਆ ਗਈ ਹੈ। ਇਹ ਕੁਝ ਅਜਿਹਾ ਹੈ ਜੋ ਅਗਲੇ ਕੁਝ ਦਿਨਾਂ ਦੇ ਵਿੱਚ ਜਿਹੜਾ ਉਹ ਚੱਲ ਸਕਦਾ ਹੈ ਤੇ ਬੇਸ਼ੱਕ ਇਹ ਰਿਫਾਈਨਰੀਆਂ ਅਜੇ ਵੀ ਪੂਰੀ ਤਰ੍ਹਾਂ ਆਨਲਾਈਨ ਨਹੀਂ ਹੋਈਆਂ ਨੇ। ਜੇਕਰ ਸਾਨੂੰ ਵੱਧ ਗੈਸੋਲੀਨ ਸਪਲਾਈ ਪ੍ਰਾਪਤ ਨਹੀਂ ਹੁੰਦੀ ਹੈ ਤਾਂ ਅਸੀਂ ਅੰਤ ਦੇ ਵਿੱਚ ਕੀਮਤਾਂ ਨੂੰ ਵਾਪਸ ਵਧਦੇ ਹੋਏ ਦੇਖ ਸਕਦੇ ਹਾਂ। ਸਭ ਤੋਂ ਵੱਡੇ ਮੁੱਦਿਆਂ ਦੇ ਵਿੱਚੋਂ ਇੱਕ ਉੱਚ ਪੱਧਰੀ ਰਿਫਾਈਨਰੀ ਦੇ ਵਿੱਚ ਅੱਗ ਲੱਗਣ ਦਾ ਮਾਮਲਾ ਸੀ, ਜੋ ਫਰਵਰੀ ਦੇ ਵਿੱਚ ਉੱਤਰੀ ਕੈਲੀਫੋਰਨੀਆ ਦੇ ਵਿੱਚ ਵਾਪਰੀ ਸੀ, ਜੋ ਕਿ ਕੈਨੇਡਾ ਤੇ ਅਮਰੀਕਾ ਦੋਵਾਂ ਦੇ ਪੱਛਮੀ ਤੱਟ ਦੇ ਜ਼ਿਆਦਾਤਰ ਹਿੱਸੇ ਨੂੰ ਬਾਲਣ ਸਪਲਾਈ ਕਰਦੀ ਹੈ। ਤੇ ਫਿਰ ਉਹ ਰਿਫਾਈਨਰੀ ਜਿਵੇਂ ਹੀ ਇਹ ਦੁਬਾਰਾ ਆਨਲਾਈਨ ਹੋਣ ਲੱਗੀ, ਲਗਭਗ 8 ਹਫ਼ਤੇ ਪਹਿਲਾਂ ਇੱਕ ਹੋਰ ਅੱਗ ਜਿਹੜੀ ਲੱਗ ਗਈ ਸੀ ਤੇ ਇਸ ਨੇ ਗੈਸ ਦੀਆਂ ਕੀਮਤਾਂ ਨੂੰ ਵਾਪਸ ਵਧਾ ਦਿੱਤਾ। ਇਹ ਰਿਫਾਈਨਰੀ ਦੇ ਮੁੱਦੇ ਅਸੀਂ ਸ਼ਾਇਦ ਇਸ ਦਾ ਹਵਾਲਾ 7 ਤੋਂ 8 ਮਹੀਨੇ ਜਾਂ ਇਸ ਤੋਂ ਪਹਿਲਾਂ ਦੇ ਲਈ ਦੇਖ ਰਹੇ ਹਾਂ, ਜਦੋਂ ਤੱਕ ਕੈਲੀਫੋਰਨੀਆ ਦੇ ਵਿੱਚ ਇਹ ਰਿਫਾਈਨਰੀ, ਜਿਸ ਨੂੰ ਹੁਣ ਦੋ ਵਾਰ ਅੱਗ ਲੱਗ ਚੁੱਕੀ ਹੈ, ਕਾਫੀ ਹੱਦ ਤੱਕ ਵਾਪਸ ਆਨਲਾਈਨ ਨਹੀਂ ਹੋ ਜਾਂਦੀ। ਇਹ ਕੋਈ ਵੀ ਅਜਿਹੀ ਸਮੱਸਿਆ ਨਹੀਂ ਹੈ ਜੋ ਜ਼ਰੂਰੀ ਤੌਰ ਦੇ ਉੱਤੇ ਖਤਮ ਹੋ ਗਈ, ਪਰ ਹੁਣ ਦੇ ਲਈ ਕੁਝ ਰਾਹਤ ਦੇਖਣਾ ਚੰਗਾ ਹੈ। ਪੰਪ ਤੇ ਇਹ ਖਾਸ ਰਾਹਤ ਹੋਰ 1 ਜਾਂ 2 ਹਫ਼ਤੇ ਜਿਹੜੀ ਹੈ ਉਹ ਰਹਿਣੀ ਚਾਹੀਦੀ ਹੈ, ਪਰ ਇਹ ਇੱਕ ਚੇਤਾਵਨੀ ਦੇ ਨਾਲ ਆਉਂਦੀ ਹੈ ਤੇ ਇਹ ਅਸਲ ਦੇ ਵਿੱਚ ਇੱਕੋ ਜਿਹਾ ਦਿਖਾਈ ਦੇਵੇਗਾ ਤੇ ਕਿਸੇ ਦਾ ਵੀ ਅੰਦਾਜ਼ਾ ਹੈ। ਰਿਫਾਈਨਰੀ ਦੇ ਵਿੱਚ ਆਊਟੇਜ ਹੁੰਦੀ ਹੈ ਤੇ ਉਹ ਅਣਪਛਾਤੇ ਹੁੰਦੇ ਨੇ, ਇਸ ਲਈ ਇਹ ਅਸਲ ਦੇ ਵਿੱਚ ਇੱਕ ਸਵਾਲ ਹੈ ਕਿ ਕੀ ਅਸੀਂ ਇੱਕ ਹੋਰ ਰਿਫਾਈਨਰੀ ਮੁੱਦੇ ਨੂੰ ਇੱਕ ਵੱਡੇ ਤਰੀਕੇ ਦੇ ਨਾਲ ਦੇਖਦੇ ਹਾਂ ਜੋ ਗੈਸੋਲੀਨ ਸਪਲਾਈ ਦੇ ਵਿੱਚ ਵਿਘਨ ਪਾ ਸਕਦਾ ਹੈ? ਇਹ ਸਭ ਤੋਂ ਵੱਡਾ ਸਵਾਲ ਹੈ। ਸੋ ਬਹੁਤ ਸਾਰੀਆਂ ਵੱਖ-ਵੱਖ ਚੀਜ਼ਾਂ ਨੇ ਜੋ ਅੱਜ ਰਾਤੋਂ ਰਾਤ ਗੈਸ ਦੀਆਂ ਕੀਮਤਾਂ ਦੇ ਜਿਹੜੀਆਂ ਨੇ ਉਹਨਾਂ ਦੇ ਉਤਾਰ ਚੜ੍ਹਾਅ ਦਾ ਜਿਹੜਾ ਉਹ ਕਾਰਨ ਬਣ ਸਕਦੀਆਂ ਨੇ। ਤੇ ਅਮਰੀਕਾ ਦੇ ਵਿੱਚ ਜਿਵੇਂ ਕਿ ਖਬਰਾਂ ਨੇ ਤੇ ਯੂਕਰੇਨ ਦੇ ਵਿੱਚ ਰੂਸ ਦੀ ਜੰਗ, ਬਸ ਜਿਹੜੀਆਂ ਨੇ ਉਹ ਬਹੁਤ ਸਾਰੀਆਂ ਸੁਰਖੀਆਂ ਨੇ ਜੋ ਗੈਸ ਦੀਆਂ ਕੀਮਤਾਂ ਨੂੰ ਵਧਾ ਸਕਦੀਆਂ ਨੇ। ਸੋ ਉਹਨਾਂ ਦਾ ਮੰਨਣਾ ਹੈ ਕਿ ਉਤਾਰ ਚੜ੍ਹਾਅ ਡਰਾਈਵਰਾਂ ਦੇ ਲਈ ਨਿਰਾਸ਼ਾਜਨਕ ਹੈ, ਪਰ ਕੁਝ ਨਵੇਂ ਅੰਕੜਿਆਂ ਦੇ ਵੱਲ ਇਸ਼ਾਰਾ ਇਹ ਦਰਸਾਉਂਦੇ ਨੇ ਕਿ ਚੀਜ਼ਾਂ ਦੇ ਵਿੱਚ ਸੁਧਾਰ ਹੋ ਰਿਹਾ ਹੈ, ਭਾਵੇਂ ਹੌਲੀ-ਹੌਲੀ ਹੀ ਹੋ ਰਿਹਾ। ਉਹਨਾਂ ਦੱਸਿਆ ਕਿ BC ਦੀ ਔਸਤ ਅਜੇ ਵੀ ਪਿਛਲੇ ਸਾਲ ਦੇ ਨਾਲੋਂ ਲਗਭਗ 23 ਸੈਂਟ ਪ੍ਰਤੀ ਲੀਟਰ ਹੈ, ਜਦੋਂ ਕਿ ਦਰਅਸਲ ਵੈਨਕੂਵਰ ਦੇ ਵਿੱਚ ਇੱਕ ਸਾਲ ਪਹਿਲਾਂ ਔਸਤ ਕੀਮਤਾਂ ਜਿਹੜੀਆਂ ਨੇ $1.91 ਸਨ ਅਤੇ ਅੱਜ ਸਵੇਰੇ ਬਹੁਤ ਸਾਰੇ ਸਟੇਸ਼ਨ ਦੇ ਉੱਤੇ $1.70 ਪ੍ਰਤੀ ਲੀਟਰ ਦੇ ਨਿਸ਼ਾਨ ਤੋਂ ਹੇਠਾਂ ਜਿਹੜੀਆਂ ਨੇ ਇਹ ਖਿਸਕ ਰਹੀਆਂ ਨੇ। ਸੋ ਇੱਕ ਚੰਗੀ ਖਬਰ ਇਹ ਹੈ ਕਿ BC ਕਿਸੇ ਵੀ ਸੂਬੇ ਨਾਲੋਂ ਹਫ਼ਤੇ ਦਰ ਹਫ਼ਤੇ ਦੇ ਹਿਸਾਬ ਦੇ ਨਾਲ ਵੱਡੀ 2 ਸੈਂਟ ਪ੍ਰਤੀ ਲੀਟਰ ਤੋਂ ਵੱਧ ਗਿਰਾਵਟ ਦੇਖ ਰਿਹਾ ਹੈ। ਇਸ ਸਮੇਂ ਐਬਸਫੋਰਡ ਦੇ ਵਿੱਚ ਹਫ਼ਤਾਵਾਰੀ 10 ਸੈਂਟ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। ਇਹ ਕੈਨੇਡਾ ਦੇ ਵਿੱਚ ਇਸ ਸਮੇਂ ਸਭ ਤੋਂ ਵੱਡੀ ਹਫ਼ਤਾਵਾਰੀ ਗਿਰਾਵਟ ਦੇ ਵਿੱਚੋਂ ਇੱਕ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।